ਸ਼ਾਇਦ ਬੀਜੇਪੀ ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ Punjab ਤੇ ਕੋਈ ਹਥੌੜਾ ਚਲਾਉਣਾ ਹੋਵੇ। ਤਾਂ ਕੱਲ੍ਹ ਹੀ ਇੱਕ ਨੋਟਿਸ ਕੱਢਿਆ ਉਹਨਾਂ ਨੇ, ਜਿਹੜਾ ਕਿ ਉੱਨੀ ਤਰੀਕ ਨੂੰ ਜਾਰੀ ਕੀਤਾ। ਅੱਜ ਮੀਡੀਆ 'ਚ ਛਪਿਆ ਵੀ ਹੈ, ਬਹੁਤ ਸਾਰੇ ਮੀਡੀਆ 'ਚ ਮੇਰੇ ਕੋਲੇ ਪਿਆ ਸਾਰਾ, ਕਿ ਜੀ ਆਹ ਜਿਹੜਾ ਸਰਕਾਰੀ ਨੋਟਿਸ ਹੈ, ਭਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਆਇਆ, ਦੋ ਸੌ ਛਿਆਨਵੇਂ ਸੀ I S F ਦੇ ਜਿਹੜੇ ਸਿਕਿਉਰਿਟੀ ਗਾਰਡ ਲਾਵਾਂਗੇ ਜੀ ਅਸੀਂ ਭਾਖੜਾ ਡੈਮ ਤੇ। ਦੋ ਸੌ ਛਿਆਨਵੇਂ ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ, ਤਾਂ ਜਿਹੜੀ ਸੈਂਟਰਲ ਫੋਰਸ ਹੈ, ਤੇ ਉਹਦੇ ਵਾਸਤੇ ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ, two nine zero one zero zero, ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ ਪਰ ਹੈੱਡ ਇੱਕ ਸਾਲ ਦਾ ਇੱਕ ਬੰਦੇ ਦਾ ਖਰਚਾ ਹੈ। ਤੇ ਉਹਦੇ ਵਾਸਤੇ ਉਹ ਕਹਿੰਦੇ ਵੀ ਅੱਠ ਕਰੋੜ ਅਠਵੰਜਾ ਲੱਖ ਨੌਂ ਹਜ਼ਾਰ ਛੇ ਸੌ, ਅੱਠ ਕਰੋੜ ਅਠਵੰਜਾ ਲੱਖ ਤੇ ਛਿਆਨਵੇਂ ਸੌ, ਸਮਝ ਲਓ ਨੌ ਹਜ਼ਾਰ ਛੇ ਸੌ। ਇਹ ਪੈਸੇ ਬੀਬੀਐਮਬੀ ਦੇਊਗੀ ਜਾਂ Punjab ਦੇਊ। ਮਤਲਬ ਤੁਸੀਂ ਇਸ ਗੱਲ ਨੂੰ ਨੋਟਿਸ ਥੋੜਾ ਧਿਆਨ ਦੇਣ ਦੀ ਲੋੜ ਹੈ। ਮੈਂ ਦੁਬਾਰਾ ਕਹਿ ਦਿੰਦਾ ਕਿ ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ ਇੱਕ ਬੰਦੇ ਦਾ, ਦੋ ਸੌ ਛਿਆਨਵੇਂ ਬੰਦੇ ਲਾਉਣੇ ਨੇ, ਤੇ ਉਹ ਟੋਟਲ ਬਣਦਾ ਅੱਠ ਕਰੋੜ ਅਠਵੰਜਾ ਲੱਖ ਨੌ ਹਜ਼ਾਰ ਛੇ ਸੌ। ਇਹ ਪੈਸੇ ਕਹਿੰਦੇ ਜੀ ਅਸੀਂ Punjab ਤੋਂ ਜਾਂ ਬੀਬੀਐਮਬੀ ਤੋਂ। ਬੀਬੀਐਮਬੀ ਦਾ ਮਤਲਬ ਵੀ Punjab ਦਾ ਹਿੱਸਾ ਹੈ। ਕੀ ਗੱਲ ਜੀ, ਇਹ ਕੀ ਲੋੜ ਪੈ ਗਈ ਸੀ ਇੱਥੇ? Punjab ਪੁਲਿਸ ਇਹ ਕੰਮ ਫ੍ਰੀ 'ਚ ਕਰ ਰਹੀ ਹੈ। Punjab ਪੁਲਿਸ ਉਸ ਡੈਮ ਦੀ ਰੱਖਿਆ ਫ੍ਰੀ 'ਚ ਕਰ ਰਹੀ ਹੈ, ਅਸੀਂ ਕਿਉਂ ਪੈਸੇ ਦੇਈਏ ਜੀ? ਇਹ ਸੀ I S F ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ ਸੀ ਐਸ ਐਫ ਫੱਟਾ ਖੋਲ੍ਹਣ ਜਾਣਦੀ ਹੈ ਵੀ ਸੀ I S F ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦੇਈਏ, ਬਿਲਕੁਲ ਨਹੀਂ ਹੋਊਗਾ ਜੀ। ਮੈਸੇਜ ਸਾਹਿਬ ਕਹਿੰਦੇ ਬੀ ਬੀਬੀਐਮਬੀ ਚਿੱਟਾ ਹਾਥੀ ਹੈ, ਸਾਡਾ ਇੱਕ ਸੌ ਤਰਤਾਲੀ ਪੁਆਇੰਟ ਚਾਰ ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ, ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ, ਵਿਆਜ ਸਮੇਤ ਅੱਜ ਉਹ ਇੱਕ ਸੌ ਤਰਤਾਲੀ ਕਰੋੜ ਹੋ ਗਿਆ, ਉਹ ਤਾਂ ਉਹ ਤਾਂ ਵਾਪਸ ਨਹੀਂ ਕਰ ਰਹੇ। ਸਾਡੇ ਤੇ ਉੱਤੋਂ ਆ ਆ ਥੱਪ ਰਹੇ ਨੇ। ਮੇਰਾ ਅੱਜ ਸਵਾਲ ਇਹ Punjab ਦੇ ਬੀਜੇਪੀ ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ Punjab ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ? ਅੱਜ ਚਾਰ ਪੰਜ ਐਸੇ ਲੀਡਰ ਨੇ ਜਿਹੜੇ ਬੀਜੇਪੀ 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ ਉਹ ਬੀਜੇਪੀ 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਹੁਣ ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ Punjab ਦੇ ਉੱਤੇ ਹੁਣ ਤੁਸੀਂ ਸੀ I S F ਲਾ ਕੇ Punjab ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ Punjab ਪੁਲਿਸ ਫ੍ਰੀ 'ਚ ਕਰ ਰਹੀ ਹੈ, ਤੇ ਉੱਥੇ ਤੁਸੀਂ ਸੀ I S F ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ ਕਿ ਅਸੀਂ ਬੀਬੀਐਮਬੀ ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੀ ਵੋਟ ਪਾਤੀ, ਉੱਥੇ ਬੀਜੇਪੀ ਦੀ ਸਰਕਾਰ ਹੈ, ਰਾਜਸਥਾਨ ਨੇ ਵੀ ਵੋਟ ਪਾਤੀ, ਉੱਥੇ ਬੀਜੇਪੀ ਦੀ ਸਰਕਾਰ ਹੈ, ਦੋ ਇੱਕ ਨਾਲ Punjab ਜਿੱਤ ਗਿਆ ਜੀ, ਠੀਕ ਹੈ ਜੀ, Punjab ਹਾਰ ਗਿਆ, ਦੋ ਇੱਕ ਨਾਲ Punjab ਹਾਰ ਗਿਆ ਜੀ। ਤੇ ਲਓ ਜੀ ਫਿਰ ਹੁਣ Punjab ਦਾ ਪਾਣੀ ਜਿਹੜਾ ਉਹ ਇੱਕ ਲੱਖ ਕਿਊਸਿਕ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਊਗਾ, ਤਾਂ ਕੱਲ੍ਹ ਨੂੰ ਐਂ ਫੈਸਲਾ ਕਰ ਲੈਣਾ। ਤੇ ਉੱਥੇ ਜੀ ਫਿਰ ਸਾਡੀ ਸੀ I S F ਲੱਗੀ ਹੋਈ ਹੈ, ਅਸੀਂ ਅੱਜ ਰਾਤ ਨੂੰ ਫੱਟਾ ਖੋਲਾਂਗੇ, ਐਂ ਕਰਨਾ ਚਾਹੁੰਦੇ ਹੋ? ਮਤਲਬ ਮੈਂ ਬੀਜੇਪੀ ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ ਉਹ, ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ, ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਂ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜਿਹੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ 'ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਹੈ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ।